ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਵੱਖ-ਵੱਖ ਕਿਸਾਨ ਜਥੇਬੰਦੀਆਂ, ਜਿਹੜੀ ਸਾਡੇ ਮੋਰਚੇ ਲਈ ਬੜੀ ਤਸੱਲੀ ਬਖਸ਼ ਗੱਲ ਹੈ ਕਿ ਸਮੁੱਚੀਆਂ ਕਿਸਾਨ ਜਥੇਬੰਦੀਆਂ, ਚਾਰੇ ਕਿਸਾਨ ਮੋਰਚਿਆਂ ਦੇ ਆਗੂ, ਜਿਨ੍ਹਾਂ ਦੇ ਨਾਲ ਡਾਕਟਰ ਦਰਸ਼ਨਪਾਲ ਜੀ ਵੀ ਤੁਹਾਡੇ ਨਾਲ ਵਿਸਥਾਰ 'ਚ ਦੱਸਣਗੇ, ਤੇ ਸਮੁੱਚੀਆਂ ਪੰਥਕ ਜਥੇਬੰਦੀਆਂ ਜਿੰਨੀਆਂ ਵੀ ਅਕਾਲੀ ਦਲ ਹਨ ਬਿਨਾਂ ਬਾਦਲ ਤੋਂ, ਉਹਨਾਂ ਸਾਰਿਆਂ ਨੇ ਇੱਥੇ ਹਾਜ਼ਰੀ ਭਰੀ, ਸੰਤ ਮਹਾਂਪੁਰਖਾਂ ਨੇ ਹਾਜ਼ਰੀ ਭਰੀ, ਦਲਿਤ ਜਥੇਬੰਦੀਆਂ ਦੇ ਆਗੂਆਂ ਨੇ, ਨਰੇਗਾ ਜਥੇਬੰਦੀਆਂ ਦੇ, ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਇੱਥੇ ਆਏ। ਸਾਰਿਆਂ ਦੀ ਇੱਕ ਸਰਬਸੰਮਤ ਰਾਏ ਹੈ ਕਿ Punjab ਦੀ ਸਰਕਾਰ ਤੇ ਮੋਦੀ ਸਰਕਾਰ ਇਹ ਭਾਰਤ ਦੇ ਸੰਵਿਧਾਨ ਤੇ ਜਮਹੂਰੀਅਤ ਨਾਲ ਮਜ਼ਾਕ ਕਰ ਰਹੀ ਹੈ। ਲਗਾਤਾਰ ਤਿੰਨ ਸਾਲਾਂ ਤੋਂ ਮੋਰਚਾ ਲੱਗਿਆ, ਸੱਤ ਜਨਵਰੀ ਤੋਂ ਤਿੰਨ ਸਾਲ ਹੋਣ ਲੱਗੇ ਹੈ। ਇਹਦੇ ਲਈ ਜੋ ਮਜ਼ਾਕ Punjab ਨਾਲ, ਪੰਥ ਨਾਲ, ਬੰਦੀ ਸਿੰਘਾਂ ਨਾਲ, ਕਾਨੂੰਨ ਨਾਲ, ਸੰਵਿਧਾਨ ਨਾਲ ਕੀਤਾ ਜਾ ਰਿਹਾ, ਉਹ ਸਾਰਿਆਂ ਨੇ ਇਸ ਗੱਲ ਦੇ ਉੱਤੇ ਅਸੀਂ ਪਹੁੰਚੇ ਕਿ ਸਾਡੇ ਕੋਲ ਕੋਈ ਰਸਤਾ ਨਹੀਂ ਕਿ Punjab ਹੁਣ ਕਰੋ ਜਾਂ ਮਰੋ ਦੀ ਨੀਤੀ ਤੇ ਆਵੇ ਤੇ ਸਮੁੱਚੇ ਉਹ ਭਾਈਚਾਰੇ, ਸਮੁੱਚੇ ਕਿੱਤੇ ਜਿਹੜੇ Punjab ਪ੍ਰਤੀ ਸੁਹਿਰਦ ਹਨ, ਉਹ ਇਕੱਠੇ ਹੋ ਕੇ ਇੱਕ ਫੈਸਲਾ ਕੁੰਨ ਲੜਾਈ ਲੜਨ। ਤੇ ਸਾਡੀ ਸਾਰਿਆਂ ਦੀ ਇੱਕ ਬੜੀ ਆਮ ਪੱਕੀ ਰਾਏ ਹੈ ਕਿ Punjab ਕਦੇ ਹਾਰਿਆ ਨਹੀਂ, ਨਾ ਮੁਗਲਾਂ ਤੋਂ ਹਾਰਿਆ, ਨਾ ਮੁਗਲਾਂ ਤੋਂ ਪਹਿਲਾਂ ਪਏ ਤੇ ਸਿਕੰਦਰ ਹੋਰੀਂ ਆਏ, ਇਸੇ ਤਰ੍ਹਾਂ ਅੰਗਰੇਜ਼ਾਂ ਤੋਂ ਅੱਜ ਤੱਕ ਵੀ ਤੇ ਹੁਣ ਵੀ ਜਿਹੜੀ ਸਾਡੀ ਜਿੱਤ ਹੈ ਉਹ ਬੜੀ ਵਸ਼ ਹੈ। ਜੋ ਪ੍ਰੋਗਰਾਮ ਉਲੀਕੇ ਗਏ ਹਨ ਉਹਦੇ 'ਚ ਮੈਂ ਬੇਨਤੀ ਕਰਦਾ ਕਿ ਮੋਰਚੇ ਦੇ ਵੀ ਆਗੂ ਹਨ ਸਾਡੇ ਤੇ ਕਿਸਾਨ ਆਗੂ, ਬੜੇ ਵੱਡੇ ਕਿਸਾਨ ਆਗੂ ਡਾਕਟਰ ਦਰਸ਼ਨਪਾਲ ਜੀ ਤੇ ਮੋਰਚੇ ਦੇ ਜਿਹੜੇ ਸਾਡੇ ਸਰਪ੍ਰਸਤ ਹਨ ਬਾਪੂ ਗੁਰਚਰਨ ਸਿੰਘ ਜੀ, ਇਹ ਤੁਹਾਡੇ ਨਾਲ ਵਿਸਥਾਰ 'ਚ ਉਹ ਪ੍ਰੋਗਰਾਮ ਸਾਂਝੇ ਕਰਨਗੇ। ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਤੇ ਪ੍ਰੈਸ ਨੂੰ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਕਿ ਤੁਸੀਂ ਜੋ Punjab ਦੇ ਪੰਥ ਦੇ ਇੱਥੇ ਜਜ਼ਬਾਤ ਪ੍ਰਗਟ ਕੀਤੇ ਗਏ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਸਾਂਝੀ ਮੀਟਿੰਗ ਦੇ ਵਿੱਚ, ਇਹਨਾਂ ਨੂੰ Punjab 'ਚ ਦੱਸਣ ਦਾ ਤੇ ਸੰਸਾਰ ਭਰ 'ਚ ਦੱਸਣ ਦਾ ਤੁਸੀਂ ਯਤਨ ਕਰੋਗੇ। ਧੰਨਵਾਦ ਜੀ।
ਜਿਵੇਂ ਬਠਿੰਡਾ ਜੀ ਨੇ ਕਿਹਾ ਕਿ ਇੱਥੇ ਤਕਰੀਬਨ ਸਿਆਸੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਬਾਰੇ ਮੈਂ ਗੱਲ ਕਰਦਾ। ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਸ਼ਮੂਲੀਅਤ ਕੀਤੀ ਹੈ, ਢੁੱਡੀਕੇ ਸਾਹਿਬ ਨੇ ਸ਼ਮੂਲੀਅਤ ਕੀਤੀ ਹੈ। ਇਸੇ ਤਰ੍ਹਾਂ ਕਿਸਾਨ ਮਜ਼ਦੂਰ ਮੋਰਚੇ 'ਚ ਹਾਜ਼ਰੀ ਪੰਧੇਰ ਸਾਹਿਬ ਲਵਾ ਕੇ ਗਏ ਨੇ, ਬਲਦੇਵ ਜੀਰਾ ਜੀ ਕ੍ਰਾਂਤੀਕਾਰੀ, ਬੀਕੇਯੂ ਕ੍ਰਾਂਤੀਕਾਰੀ ਦੇ ਜਰਨੈਲ ਸਿੰਘ ਜੀ ਤੇ ਕਾਲੇ ਕੇ। ਇਸੇ ਤਰ੍ਹਾਂ ਕਿਸਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਗੁਰਿੰਦਰ ਸਿੰਘ ਭੰਗੂ ਜੀ ਉਸ ਮੋਰਚੇ ਵੱਲੋਂ ਹਾਜ਼ਰੀ ਲਵਾ ਕੇ ਗਏ ਨੇ।
ਡੱਲੇਵਾਲ ਸਾਹਿਬ ਦੇ ਮੋਰਚੇ ਵੱਲੋਂ ਬਹਿਰੂ ਸਾਹਿਬ ਦਾ ਇੱਕ ਆਗੂ ਸਾਹਿਬ ਉਹਨਾਂ ਨੇ ਹਾਜ਼ਰੀ ਲਵਾ ਕੇ ਗਏ ਨੇ। ਇਸੇ ਤਰ੍ਹਾਂ ਪੰਥਕ ਜਥੇਬੰਦੀਆਂ ਤੇ Punjab ਦੀਆਂ ਰਾਜਨੀਤਿਕ ਜਥੇਬੰਦੀਆਂ ਨੇ ਹਾਜ਼ਰੀ ਲਵਾਈ ਹੈ। ਪ੍ਰੋਗਰਾਮ ਨੇ ਜੋ ਉਲੀਕੇ ਗਏ ਉਹ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਸਭ ਤੋਂ ਪਹਿਲਾ ਪ੍ਰੋਗਰਾਮ ਹੈ ਕਿ ਸੱਤ ਜਨਵਰੀ ਨੂੰ ਮੋਰਚੇ ਦੇ ਤਿੰਨ ਸਾਲ ਪੂਰੇ ਹੋ ਰਹੇ ਨੇ। ਸੱਤ ਜਨਵਰੀ ਨੂੰ ਕੌਮੀ ਇਨਸਾਫ ਮੋਰਚੇ ਦਾ ਫੈਸਲਾ ਕਿ ਸੱਤ ਜਨਵਰੀ ਨੂੰ ਇੱਕ ਵੱਡਾ ਇਕੱਠ ਕੀਤਾ ਜਾਊਗਾ ਅਤੇ ਵੱਡੇ ਇਕੱਠ ਕਰਕੇ ਫਿਰ ਮੰਗ ਕੀਤੀ ਜਾਊਗੀ, ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਜ਼ੋਰ ਲਾਇਆ ਜਾਊਗਾ ਤੇ ਬੇਅਦਬੀਆਂ ਦਾ ਇਨਸਾਫ ਤੇ ਬੇਅਦਬੀਆਂ ਰੋਕਣ ਲਈ ਕਾਨੂੰਨ ਜੋ ਮੰਗਾਂ ਨੇ ਉਹਨਾਂ ਨੂੰ ਜ਼ੋਰ ਨਾਲ ਉਭਾਰਿਆ ਜਾਊਗਾ। ਮਤੇ ਵੀ ਅਸੀਂ ਪਾਸ ਕੀਤੇ ਨੇ ਕੁਛ ਜਿਹੜੇ ਨੇ ਅੱਜ ਦੇ ਹਾਲਤ ਬਾਰੇ, ਉਹ ਗੁਰਦੀਪ ਸਿੰਘ ਹੁਣੀ ਬਾਅਦ ਚ ਬਾਪੂ ਜੀ ਤੋਂ ਬਾਅਦ ਦੱਸ ਦੇਣਗੇ। ਸੱਤ ਜਨਵਰੀ ਨੂੰ ਇਹ ਕੀਤਾ ਜਾਊਗਾ। ਬਾਰਾਂ ਜਨਵਰੀ ਨੂੰ ਸਾਰੇ Punjab ਦੇ ਉਣੰਜਾ ਦੇ ਉਣੰਜਾ ਟੋਲ ਪਲਾਜ਼ੇ ਨੇ ਜਿਹੜੇ ਫ੍ਰੀ ਕੀਤੇ ਜਾਣਗੇ, ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਟੋਲ ਪਲਾਜ਼ਿਆਂ ਦੇ ਉੱਤੇ ਸਾਡੇ ਜਿਹੜੇ ਕੌਮੀ ਇਨਸਾਫ ਮੋਰਚੇ ਨਾਲ ਸੰਬੰਧਿਤ ਜਥੇਬੰਦੀਆਂ ਦੇ ਲੋਕ ਨੇ ਜਿਹੜੇ, ਉਹ ਟੋਲ ਪਲਾਜ਼ਿਆਂ ਦੇ ਉੱਤੇ ਬੰਦੀ ਸਿੰਘਾਂ ਦੀਆਂ ਵੱਡੇ ਵੱਡੇ ਪੋਰਟਰੇਟ ਲੈ ਕੇ ਖੜੇ ਹੋਣਗੇ। ਤੇ ਇਸੇ ਤਰ੍ਹਾਂ ਉਸ ਤੋਂ ਬਾਅਦ ਇਹਨਾਂ ਦੀਆਂ ਪ੍ਰੋਗਰਾਮਾਂ ਦੀਆਂ ਤਿਆਰੀਆਂ ਲਈ ਦੋ ਜਨਵਰੀ ਨੂੰ ਹਰ ਜ਼ਿਲ੍ਹਾ ਹੈੱਡਕੁਆਟਰ ਤੇ ਸਮੁੱਚੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਦੀ, ਮੋਰਚਿਆਂ ਦੀ ਤੇ ਪੰਥਕ ਜਥੇਬੰਦੀਆਂ ਦੀ, ਪੰਥਕ ਸ਼ਖਸੀਅਤਾਂ ਸੰਪਰਦਾਵਾਂ ਦੇ ਨੁਮਾਇੰਦਿਆਂ ਦੀਆਂ ਮੀਟਿੰਗਾਂ ਜਿਹੜੀਆਂ ਦੋ ਜਨਵਰੀ ਨੂੰ ਵੱਖ-ਵੱਖ ਜ਼ਿਲ੍ਹਿਆਂ ਤੇ ਹੋਣਗੀਆਂ। ਉਹਨਾਂ ਦੀਆਂ ਜ਼ਿੰਮੇਵਾਰੀਆਂ ਅੱਡ ਅੱਡ ਜਥੇਬੰਦੀਆਂ ਦੀਆਂ ਲਗਾ ਦਿੱਤੀਆਂ ਗਈਆਂ ਨੇ। ਵੀਹ ਜਨਵਰੀ ਨੂੰ ਜਿਸ ਦਿਨ ਰਿਪਬਲਿਕ ਡੇ ਦੇ ਤੌਰ ਤੇ ਮਨਾਇਆ ਜਾਂਦਾ ਪੂਰੇ ਦੇਸ਼ ਦੇ ਅੰਦਰ, ਉਸ ਦਿਨ Punjab ਦੇ ਅੰਦਰ ਤੇ ਪੂਰੀ ਦੁਨੀਆ ਦੇ ਅੰਦਰ ਇੱਕ ਕਾਲਾ ਦਿਨ ਮਨਾਉਣ ਦਾ ਸੱਦਾ ਦਿੱਤਾ ਜਾਊਗਾ। ਉਹ ਕਾਲੇ ਦਿਨ ਦੇ ਉੱਤੇ ਉਹਦਾ ਰੂਪ ਕੀ ਹੋਣਗੇ ਠੋਸ, ਉਹ ਸਾਡੀ ਤਾਲਮੇਲ ਕਮੇਟੀ ਡਿਸਕਸ ਹੋਣਗੇ, ਲੇਕਿਨ ਮੁੱਖ ਤੌਰ ਤੇ ਆਪੋ ਆਪਣੇ ਘਰਾਂ ਤੇ, ਟਰੈਕਟਰਾਂ ਤੇ, ਆਪਣੇ ਕੰਮ ਦੀਆਂ ਥਾਵਾਂ ਤੇ ਕਾਲੇ ਝੰਡੇ ਲਾਉਣੇ, ਕਾਲੇ ਬੈਜ ਲਾਉਣੇ, ਕਾਲੀਆਂ ਪੱਗਾਂ ਬੰਨ੍ਹਣੀਆਂ, ਕਾਲੇ ਪਟਕੇ ਪਾਉਣੇ, ਕਾਲੇ ਦਿਵਸ ਦੇ ਤੌਰ ਤੇ ਮਨਾਇਆ ਜਾਊਗਾ। ਤੇ ਜਿੱਥੇ ਜਿੱਥੇ ਵੀ ਇੱਕ ਅਸੀਂ ਇੰਸਟਰਕਸ਼ਨ ਇਹ ਦੇਣੀ ਹੈ ਕਿ ਬਹੁਤ ਸ਼ਾਂਤਮਈ ਤਰੀਕੇ ਨਾਲ ਜਿੰਨੇ ਵੀ ਸਾਡੇ ਕੌਮੀ ਇਨਸਾਫ ਮੋਰਚੇ ਨਾਲ ਜਥੇਬੰਦੀਆਂ ਦੇ ਨੁਮਾਇੰਦੇ ਨੇ, ਉਹ ਬਿਨਾਂ ਕੋਈ ਛੱਬੀ ਜਨਵਰੀ ਦੇ ਪ੍ਰੋਗਰਾਮਾਂ 'ਚ ਟਕਰਾਅ ਲਏ ਤੋਂ ਬਗੈਰ ਕਸਬਿਆਂ 'ਚ, ਬਲਾਕਾਂ ਤੇ, ਤਹਿਸੀਲਾਂ ਤੇ, ਜ਼ਿਲ੍ਹਾ ਪੱਧਰਾਂ ਤੇ, ਪਿੰਡਾਂ ਦੇ ਵਿੱਚ ਰੋਸ ਮੁਜ਼ਾਹਰੇ ਵੀ ਕਰਨ ਕਾਲੇ ਮਤਲਬ ਕਿ ਪਟਕਿਆਂ ਤੇ ਕਾਲੇ ਪੱਗਾਂ ਦੇ ਨਾਲ, ਤਾਂ ਜੋ ਕਾਲੇ ਝੰਡਿਆਂ ਦੇ ਨਾਲ, ਤਾਂ ਜੋ ਸੱਚੀ ਮੁੱਚੀ Punjab ਦੇ ਵਿੱਚ ਲੱਗੇ। ਇਸੇ ਤਰ੍ਹਾਂ ਬਾਕੀ America, Canada, New Zealand, Australia, England ਵਗੈਰਾ ਦੇਸ਼ਾਂ ਵਿੱਚ ਜਿੱਥੇ ਜਿੱਥੇ ਵੀ ਸਿੱਖ ਭਾਈਚਾਰਾ ਵੱਡੀ ਗਿਣਤੀ 'ਚ ਅਫਰੀਕਾ 'ਚ ਜਾਂ ਹੋਰਾਂ ਦੇਸ਼ਾਂ 'ਚ ਰਹਿੰਦੇ ਨੇ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਕਿ ਉਹ ਵੀ ਵੱਡੇ ਪੈਮਾਨੇ ਦੇ ਉੱਤੇ ਉਸ ਦਿਨ ਅੰਬੈਸੀਆਂ ਦੇ ਸਾਹਮਣੇ ਕਾਲਾ ਦਿਵਸ ਮਨਾਉਣ।
ਟੋਲ ਪਲਾਜ਼ੇ ਛੱਬੀ ਛੱਬੀ ਜਨਵਰੀ ਟੋਲ ਪਲਾਜ਼ੇ।
ਤੇ ਛੱਬੀ ਤਰੀਕ ਨੂੰ ਹੀ ਇੱਕ ਇੰਸਟਰਕਸ਼ਨ ਅਸੀਂ ਇਹ ਦਵਾਂਗੇ ਕਿ ਟੋਲ ਪਲਾਜ਼ਿਆਂ ਦੇ ਉੱਤੇ ਵੀ ਜਿਹੜੇ ਸਾਡੇ ਕੁਝ ਸਾਥੀ ਜਾਣ, ਉੱਥੇ ਕਾਲੇ ਝੰਡੇ ਲੈ ਕੇ, ਕਾਲੇ ਮਤਲਬ ਕਿ ਪੱਗਾਂ ਬੰਨ੍ਹ ਕੇ ਉੱਥੇ ਟੋਲ ਪਲਾਜ਼ਿਆਂ ਦੇ ਉੱਤੇ ਵੀ ਜਿਹੜਾ ਆਉਣ ਜਾਣ ਵਾਲੇ ਲੋਕਾਂ ਦੇ ਵਿੱਚ ਕਾਲੇ ਦਿਵਸ ਦੇ ਤੌਰ ਤੇ ਚਰਚਾ ਹੋਊਗੀ। ਨਾਲ ਹੀ ਮੋਹਾਲੀ ਸੱਤ ਤਰੀਕ ਨੂੰ ਹੀ ਅਨਾਉਂਸ ਕੀਤਾ ਜਾਊਗਾ ਕਿ ਇੱਕ ਡੇਟ ਬਣਾ ਕੇ ਜਿਹੜੀ ਤਾਲਮੇਲ ਕਮੇਟੀ ਬਣਾ ਲੂਗੀ, ਜਿਸ ਦਿਨ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਪਿੰਡ ਇੱਕ ਵੱਡਾ ਇਕੱਠ ਕੀਤਾ ਜਾਣਾ ਆਉਣ ਵਾਲੇ ਦਿਨਾਂ ਦੇ ਅੰਦਰ, ਉਹਦਾ ਵੀ ਐਲਾਨ ਹੈ ਜਿਹੜਾ ਉਹ ਕੀਤਾ ਜਾਊਗਾ। ਤੇ ਨਾਲ ਹੀ ਫਰਵਰੀ ਦੇ ਵਿੱਚ ਮੈਂ ਕਹਿ ਚੁੱਕਿਆ ਸ਼ਾਇਦ ਕਿ ਫਰਵਰੀ ਦੇ ਵਿੱਚ ਗਵਰਨਰ ਹਾਊਸ ਵੱਲ ਮਾਰਚ ਕਰਨ ਦੀ ਤਰੀਕ ਹੈ ਜਿਹੜੀ ਅਸੀਂ ਆਪਣੀ ਅਗਲੀ ਮੀਟਿੰਗ ਵਿੱਚ ਤੈਅ ਕਰਾਂਗੇ। ਜੇ ਉਦੋਂ ਤੱਕ ਸਾਡੇ ਮਸਲਿਆਂ ਦੇ ਉੱਤੇ ਕੋਈ ਵਿਚਾਰ ਨਹੀਂ ਕੀਤਾ ਜਾਂਦਾ ਤਾਂ ਇੱਕ ਮਾਰਚ ਫਰਵਰੀ ਮਹੀਨੇ ਦੇ ਵਿੱਚ ਥੋੜੀ ਠੰਡ ਘਟਣ ਤੋਂ ਬਾਅਦ ਦਿਨ ਖੁੱਲ ਜਾਣਗੇ, ਗਵਰਨਰ ਹਾਊਸ ਵੱਲ ਮਾਰਚ ਜੋ ਕੇਂਦਰ ਦਾ ਨੁਮਾਇੰਦਾ ਉਹ ਮਾਰਚ ਕੀਤਾ ਜਾਊਗਾ। ਤੇ ਹੁਣ ਮੋਹਾਲੀ ਦੇ ਆਲੇ ਦੁਆਲੇ ਅਸੀਂ ਠੋਸ ਪਲੈਨਿੰਗ ਕਰਕੇ ਆਲੇ ਦੁਆਲੇ ਦੇ ਪਿੰਡਾਂ ਨੂੰ ਗੜ੍ਹ ਬਣਾਉਣਾ ਹੈ ਕਿ ਮੋਹਾਲੀ ਮੋਰਚਾ ਜਿਹੜਾ ਹੋਰ ਕਹਿ ਲਓ ਕਿ ਪਬਲਿਕ ਵੱਧ ਤੋਂ ਵੱਧ ਆਵੇ ਤੇ ਬਾਹਰਲੇ ਜ਼ਿਲ੍ਹਿਆਂ ਤੋਂ ਰੋਪੜ, ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ, ਇਹ ਚਾਰ ਜ਼ਿਲ੍ਹਿਆਂ ਦੇ ਉੱਤੇ ਹੀ ਫੈਸਲਾ ਕੀਤਾ ਕਿ ਵੱਧ ਤੋਂ ਵੱਧ ਲੋਕ ਮੋਹਾਲੀ ਮੋਰਚੇ ਦੇ ਵਿੱਚ ਪਹੁੰਚਣ। ਧੰਨਵਾਦ। ਇਹਦੀ ਪ੍ਰੈਸ ਨੋਟ ਬਣਾ ਕੇ ਭੇਜ ਦਾਂਗੇ ਤੁਹਾਨੂੰ।
ਸਾਡੇ ਸਰਪ੍ਰਸਤ ਬਾਪੂ ਗੁਰਚਰਨ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਹੋਰ ਇਸ ਦੇ ਵਿਸਤਾਰ 'ਚ ਵਿਚਾਰ ਸਾਂਝੇ ਕਰਨ।
ਕੌਮੀ ਇਨਸਾਫ ਮੋਰਚੇ ਦੀ ਤਾਲਮੇਲ ਕਮੇਟੀ ਦੇ ਸੀਨੀਅਰ ਆਗੂਆਂ ਵੱਲੋਂ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਡਾਕਟਰ ਦਰਸ਼ਨਪਾਲ ਜੀ, ਉਹਨਾਂ ਵੱਲੋਂ ਕੌਮੀ ਇਨਸਾਫ ਮੋਰਚੇ ਦੇ ਪ੍ਰੋਗਰਾਮ ਜਿਨ੍ਹਾਂ ਨੂੰ ਅੱਜ ਦੀ ਮੀਟਿੰਗ ਵਿੱਚ ਵਿਚਾਰਿਆ ਗਿਆ, ਉਹਨਾਂ ਬਾਰੇ ਦੱਸਿਆ ਗਿਆ, ਕਿਉਂਕਿ ਸੱਤ ਜਨਵਰੀ ਦੋ ਹਜ਼ਾਰ ਛੱਬੀ ਨੂੰ ਤਿੰਨ ਸਾਲ ਹੋਣ ਜਾਣੇ ਹਨ ਮੋਰਚਾ ਲੱਗੇ ਨੂੰ, ਪਰੰਤੂ ਭਾਵੇਂ ਸੈਂਟਰ ਦੀ ਸਰਕਾਰ ਹੈ ਭਾਵੇਂ Punjab ਦੀ ਸਰਕਾਰ ਹੈ, ਉਹ ਇਨਸਾਫ ਦੇਣ ਲਈ ਤਿਆਰ ਨਹੀਂ। ਇੱਥੇ ਤੱਕ ਵੀ ਉਹ ਕਰਨ ਨੂੰ ਤਿਆਰ ਨਹੀਂ ਕਿ ਜਿਨ੍ਹਾਂ ਬੰਦੀ ਸਿੰਘਾਂ ਦੀ ਅਸੀਂ ਪੱਕੀ ਰਿਹਾਈ ਦੀ ਮੰਗ ਕਰ ਰਹੇ ਹਾਂ, ਉਹ ਰਿਹਾਈ ਕਰਨ ਦੀ ਬਜਾਏ ਉਹਨਾਂ ਨੂੰ ਪਰੋਲ ਦੇਣ ਦੀ ਵੀ ਨਹੀਂ ਕਰ ਰਹੀ। ਕਿਉਂਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਸਤਿਕਾਰਯੋਗ ਮਾਤਾ ਜੀ ਜਿਹੜੇ ਲਗਾਤਾਰ ਸਾਢੇ ਤਿੰਨ ਮਹੀਨਿਆਂ ਤੋਂ ਬੈੱਡ ਤੇ ਪਏ ਹੈ, ਵਿਦੇਸ਼ ਤੋਂ ਆਏ ਹੈ ਇੱਥੇ, ਉਹਨਾਂ ਨੂੰ ਮਿਲਣ ਵਾਸਤੇ ਵੀ ਪਰੋਲ ਦੇਣ ਨੂੰ ਤਿਆਰ ਨਹੀਂ ਸਰਕਾਰ। ਸੋ ਇਸ ਕਰਕੇ ਕੌਮੀ ਇਨਸਾਫ ਮੋਰਚੇ ਵੱਲੋਂ ਇਹ ਪ੍ਰੋਗਰਾਮ ਸੰਗਤਾਂ ਦੀ ਕਚਹਿਰੀ 'ਚ ਲਿਜਾਣ ਵਾਸਤੇ, ਕਿਉਂ ਇਹਨਾਂ ਦੇ ਖਿਲਾਫ ਸਰਕਾਰਾਂ ਦੇ ਰੋਸ ਪੈਦਾ ਕਰਨ ਵਾਸਤੇ ਪ੍ਰੋਗਰਾਮ ਉਲੀਕੇ ਗਏ ਹੈ। ਦੋ ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਮੀਟਿੰਗਾਂ ਕਰਨੀਆਂ ਕਰੀਆਂ ਜਾਣਗੀਆਂ। ਸੱਤ ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਕੌਮੀ ਇਨਸਾਫ ਮੋਰਚੇ ਵਿੱਚ ਮਨਾਇਆ ਜਾਵੇਗਾ, ਵੱਡਾ ਇਕੱਠ ਕੀਤਾ ਜਾਵੇਗਾ। ਇਸੇ ਤਰ੍ਹਾਂ ਜਿਹੜਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਸ ਦੇਸ਼ ਦਾ ਸੰਵਿਧਾਨ ਬਣਿਆ ਸੀ, ਪਰੰਤੂ ਉਹ ਸੰਵਿਧਾਨ ਅੱਜ ਸਾਨੂੰ ਇਨਸਾਫ ਦੇਣ ਵਾਸਤੇ ਤਿਆਰ ਨਹੀਂ। ਇਸ ਲਈ ਅਸੀਂ ਜਿੱਥੇ ਸਰਕਾਰਾਂ ਉਸ ਦਿਨ ਜਸ਼ਨ ਮਨਾਉਣਗੀਆਂ ਛੱਬੀ ਜਨਵਰੀ ਦੇ, ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਸ ਦਿਨ ਕਾਲਾ ਦਿਨ ਵਜੋਂ ਮਨਾਇਆ ਜਾਵੇ। ਜਿੱਥੇ ਇਸੇ ਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਉੱਥੇ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਲਈ ਸਰਗਰਮ ਹੈ, ਪ੍ਰੋਗਰਾਮ ਕਰ ਰਹੀਆਂ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਰਤ ਦੀ ਅੰਬੈਸੀਆਂ ਅੱਗੇ ਵੱਖ-ਵੱਖ ਦੇਸ਼ਾਂ ਵਿੱਚ ਮੁਜ਼ਾਹਰੇ ਕੀਤੇ ਜਾਣ ਤੇ ਉਸ ਦਿਨ ਕਾਲੇ ਝੰਡੇ ਲੈ ਕੇ ਰੋਸ ਵਜੋਂ ਮਨਾਇਆ ਜਾਵੇ। ਸੋ ਉਸ ਦਿਨ ਜਿੱਥੇ ਅਸੀਂ Punjab ਦੀਆਂ ਸੰਗਤਾਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਆਪਣੇ ਘਰਾਂ ਤੇ ਕਾਲੇ ਝੰਡੇ ਲਾ ਕੇ ਰੋਸ ਮਨਾਉਣਾ, ਉੱਥੇ ਉਸ ਦਿਨ ਅਸੀਂ ਤਕਰੀਬਨ ਤਿੰਨ ਘੰਟਿਆਂ ਵਾਸਤੇ ਉਣੰਜਾ ਟੋਲ ਪਲਾਜ਼ੇ Punjab ਦੇ ਤਿੰਨ ਘੰਟੇ ਲਈ ਫ੍ਰੀ ਕਰਕੇ ਬਾਰਾਂ ਤੋਂ ਤਿੰਨ ਵਜੇ ਤੱਕ ਉੱਥੇ ਸੰਗਤਾਂ ਕਾਲੇ ਝੰਡੇ ਲੈ ਕੇ ਖੜਨਗੀਆਂ, ਦੱਸਣਗੀਆਂ ਵੀ ਜਿਹੜੀ ਸੰਗਤਾਂ ਉੱਥੇ ਆਵਾਜਾਈ ਲੰਘਦੀ ਹੈ ਵੀ ਸਿੱਖਾਂ ਨਾਲ ਇਹ ਸਰਕਾਰਾਂ ਇਸ ਤਰ੍ਹਾਂ ਵਿਤਕਰਾ ਕਰ ਰਹੀਆਂ, ਇਸ ਕਰਕੇ ਇਸ ਦਿਨ ਨੂੰ ਕਾਲੇ ਦਿਨ ਵਜੋਂ ਮਨਾਇਆ ਜਾ ਰਿਹਾ। ਸੋ ਇਹ ਪ੍ਰੋਗਰਾਮ ਉਲੀਕੇ ਗਏ ਹੈ। ਆਉਣ ਵਾਲੇ ਦਿਨਾਂ 'ਚ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਪਿੰਡ ਹਵਾਰਾ ਕਲਾਂ ਵਿਖੇ ਇੱਕ ਵੱਡਾ ਇਕੱਠ ਕਰਨ ਦੀ ਵੀ ਵਿਉਂਤਬੰਦੀ ਹੋਈ ਹੈ। ਸੋ ਉਹ ਅਗਲੀ ਮੀਟਿੰਗਾਂ 'ਚ ਵਿਚਾਰਿਆ ਜਾਵੇਗਾ। ਅੱਜ ਜਿੰਨਾ ਵੀ ਇੱਥੇ ਮੀਡੀਆ ਪਹੁੰਚਿਆ ਉਹਦਾ ਬਹੁਤ ਬਹੁਤ ਧੰਨਵਾਦ, ਤਾਂ ਕਿ ਇਹ ਸਿੱਖਾਂ ਦੇ ਖਿਲਾਫ ਜਿਹੜਾ ਸਰਕਾਰਾਂ ਇੱਕ ਮਾਹੌਲ ਸਿਰਜ ਰਹੀਆਂ, ਉਹਨੂੰ ਅਸੀਂ ਦੇਸ਼ ਵਿਦੇਸ਼ ਦੇ ਸਾਹਮਣੇ ਲਿਜਾਣ ਵਾਸਤੇ ਪ੍ਰੋਗਰਾਮ ਉਲੀਕੇ ਗਏ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਇਸ ਸੰਬੰਧ 'ਚ ਹੈ, ਜਿਹੜੇ ਕੌਮੀ ਇਨਸਾਫ ਮੋਰਚੇ ਦੇ ਏਜੰਡੇ ਆ, ਮੁੱਦੇ ਆ, ਉਹ ਬਹੁਤ ਸਪਸ਼ਟ ਆ। ਪਹਿਲੇ ਹੀ ਜਿਹੜੇ ਤਿੰਨ ਮੁੱਦੇ ਆ ਸਾਡੇ, ਰਿਹਾਈਆਂ ਗੁਰੂ ਗ੍ਰੰਥ ਸਾਹਿਬ ਤੇ ਸਾਰੇ ਧਰਮਾਂ ਲਈ ਕਾਨੂੰਨ, ਬਹਿਬਲ ਕੋਟਕਪੂਰਾ ਗੋਲੀ ਕਾਂਡ ਲਈ ਦੋਸ਼ੀਆਂ ਨੂੰ ਸਜ਼ਾਵਾਂ। ਇਹਦੇ ਨਾਲ ਹੀ ਕੁਝ ਮਤੇ ਪਾਸ ਕੀਤੇ ਗਏ ਹਨ ਅੱਜ ਦੀ ਮੀਟਿੰਗ 'ਚ। ਪਹਿਲਾ ਮਤਾ ਸਮੁੱਚੇ ਰਾਜਸੀ ਬੰਦੀ ਦੇਸ਼ ਦੇ, ਕਿਸੇ ਨੂੰ ਕਸ਼ਮੀਰੀ ਕਹਿ ਕੇ ਅੱਡ ਹੋਣ ਦੀ ਗੱਲ ਕਰਦੇ ਆ, ਲਦਾਖ ਵਾਲਿਆਂ ਨੂੰ, Punjab ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ, ਇਸੇ ਤਰ੍ਹਾਂ ਕਿਸੇ ਵੱਖ-ਵੱਖ ਸੂਬਿਆਂ 'ਚ ਕਿਸੇ ਨੂੰ ਨਕਸਲ ਕਹਿ ਕੇ, ਸ਼ਹਿਰੀ ਨਕਸਲੀ ਕਹਿ ਕੇ, ਕਿਸੇ ਨੂੰ ਕੁਝ ਤਗਮੇ ਦੇ ਕੇ, ਕਿਸੇ ਬੁੱਧੀਜੀਵੀਆਂ ਨੂੰ, ਸਾਰਿਆਂ ਦੀ ਅਸੀਂ ਰਾਜਸੀ ਬੰਦੀਆਂ ਦੀ ਰਿਹਾਈ ਦੀ ਮੰਗ ਕਰਦੇ ਹਾਂ। ਦੂਜਾ ਜਿਹੜਾ ਮਤਾ ਪਾਸ ਕੀਤਾ ਗਿਆ ਹੈ, ਜੋ ਲੋਕ ਸਭਾ 'ਚ ਨਰੇਗਾ ਦੇ ਨਾਂ ਬਦਲਣ ਦੀ ਗੱਲ ਕੀਤੀ ਗਈ ਹੈ, ਉਹ ਇੱਕ ਬਹੁਤ ਹਾਸੋਹੀਣੀ ਨਾਂ ਹੈ। ਰਾਮ ਜੀ ਦਾ ਨਾਂ ਸਤਿਕਾਰਤ ਨਾਂ ਹੈ, ਅਸੀਂ ਉਸ ਨਾਂ ਦੇ ਵਿਰੁੱਧ ਨਹੀਂ, ਪਰ ਜੇ ਕੱਲ੍ਹ ਨੂੰ ਕੋਈ ਕਹੇ ਮੁਹੰਮਦ ਸਾਹਿਬ ਦੇ ਨਾਂ ਦੇ ਉੱਤੇ ਰੱਖੋ, ਕੋਈ ਕਿਸੇ ਨਾਂ 'ਤੇ ਕਹੋ, ਇਹ ਗੱਲ ਜਿਹੜੀ ਬੀਜੇਪੀ ਦੀ ਹਾਸੋਹੀਣੀ ਵੀ ਹੈ ਅਤੇ ਤਾਨਾਸ਼ਾਹੀ ਵਾਲੀ ਵੀ ਹੈ ਅਤੇ ਫਿਰਕਾ ਪ੍ਰਸਤੀ ਵਾਲੀ ਵੀ ਹੈ। ਇਹਦਾ ਵੀ ਅੱਜ ਦੀ ਮੀਟਿੰਗ 'ਚ ਵਿਰੋਧ ਕੀਤਾ ਗਿਆ। ਤੀਜਾ ਮਤਾ, ਜਿਹੜੇ Punjab ਦੇ ਕਿਸਾਨ ਲੜ ਰਹੇ ਆ, ਪੰਥਕ ਜਥੇਬੰਦੀਆਂ ਤੇ ਸਮੁੱਚੇ Punjab ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਜਿਵੇਂ ਕਰਜ਼ਿਆਂ ਦੀ ਮੁਆਫੀ ਹੈ, ਐਮ ਐਸ ਪੀ ਦਾ ਜਿਹੜੀ ਮੰਗ ਹੈ ਉਹਨਾਂ ਦੀ ਬੜੇ ਲੰਬੇ ਸਮੇਂ ਤੋਂ ਮਜ਼ਦੂਰਾਂ ਦੇ ਕਰਜ਼ਿਆਂ ਦੀ ਮੰਗ ਹੈ, ਗਰੀਬਾਂ ਦੇ ਕਰਜ਼ਿਆਂ ਦੀ ਮੰਗ ਹੈ, ਉਹ ਸਾਰੇ ਮਾਫ ਕੀਤੇ ਜਾਣ। ਇੱਕ ਹੋਰ ਜਿਹੜੀ ਮੰਗ Punjab ਨਾਲ ਜੁੜੀ ਆ ਵਪਾਰੀਆਂ ਦੀ, Punjab ਦੀ ਸਮੁੱਚੇ ਤੌਰ 'ਤੇ, ਅੱਜ ਇਹ ਕਹਿੰਦੇ ਵੀ ਪਾਕਿਸਤਾਨ ਨਾਲ ਜਿਹੜੇ ਸਾਡੇ ਸੰਬੰਧ ਨਹੀਂ ਚੰਗੇ ਲੜਾਈ ਦੇ, Punjab ਦੇ ਜਿਹੜਾ ਕੌਮੀ ਇਨਸਾਫ ਮੋਰਚਾ, ਕਿਸਾਨ ਜਥੇਬੰਦੀਆਂ ਸਾਰੀਆਂ ਹੀ ਅਸੀਂ ਲੜਾਈ ਦੇ ਹੱਕ 'ਚ ਨਹੀਂ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਵਪਾਰਕ ਲਾਂਘਾ ਖੋਲ੍ਹਿਆ ਜਾਵੇ। ਜੇ ਗੁਜਰਾਤ 'ਚ ਲਾਂਘਾ ਖੁੱਲ੍ਹ ਸਕਦਾ, ਬੰਬਈ 'ਚ ਖੁੱਲ੍ਹ ਸਕਦਾ, ਤੇ Punjab ਦਾ ਹੀ ਕਿਉਂ ਬੰਦ ਕੀਤਾ ਗਿਆ? ਇਹ ਵੀ ਸਾਡਾ ਮਤਾ ਹੈ। ਇਹਨਾਂ ਬਾਰੇ ਵੀ ਅਸੀਂ ਅੱਗੇ ਜੋ ਵੀ ਕਮੇਟੀ ਵਿਚਾਰ ਕਰੇਗੀ, ਇਹ ਇਹਨਾਂ ਨੂੰ ਮੁੱਦੇ ਕਿਵੇਂ ਅੱਗੇ ਇਹਨਾਂ ਦੀ ਅਸੀਂ ਮਦਦ ਕਰਨੀ ਹੈ, ਮਦਦ ਤਾਂ ਕਰਨੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ, ਤਿੱਖੇ ਰੂਪ 'ਚ ਕਿਵੇਂ ਕਰਨੀ ਹੈ ਸਾਰਾ ਅੱਗੇ ਕਮੇਟੀ ਫੈਸਲਾ ਕਰੇਗੀ। ਇਹ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਕੌਮੀ ਇਨਸਾਫ ਮੋਰਚੇ ਦੇ ਮੁੱਦਿਆਂ ਤੋਂ ਇਲਾਵਾ ਜੋ ਸੰਘਰਸ਼ ਦੇ ਪਹਿਲੇ ਸਾਡੇ ਮੁੱਖ ਮੁੱਦੇ ਹਨ, ਉਹਨਾਂ ਦੇ ਨਾਲ ਜੋ ਮਤੇ ਪਾਸ ਕੀਤੇ ਗਏ ਹਨ, ਉਹ ਵੀ ਅਸੀਂ ਤੁਹਾਡੇ ਪ੍ਰੈਸ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਇਹ ਮਤੇ ਵੀ ਲੋਕਾਂ ਦੇ ਵਿੱਚ, Punjab ਦੀ ਜਨਤਾ ਦੇ ਸਾਹਮਣੇ ਤੇ ਸਰਕਾਰ ਦੇ ਸਾਹਮਣੇ ਭੇਜੇ ਜਾਣ। ਧੰਨਵਾਦ ਜੀ ਸਾਰੇ press.
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਵੱਖ-ਵੱਖ ਕਿਸਾਨ ਜਥੇਬੰਦੀਆਂ, ਜਿਹੜੀ ਸਾਡੇ ਮੋਰਚੇ ਲਈ ਬੜੀ ਤਸੱਲੀ ਬਖਸ਼ ਗੱਲ ਹੈ ਕਿ ਸਮੁੱਚੀਆਂ ਕਿਸਾਨ ਜਥੇਬੰਦੀਆਂ, ਚਾਰੇ ਕਿਸਾਨ ਮੋਰਚਿਆਂ ਦੇ ਆਗੂ, ਜਿਨ੍ਹਾਂ ਦੇ ਨਾਲ ਡਾਕਟਰ ਦਰਸ਼ਨਪਾਲ ਜੀ ਵੀ ਤੁਹਾਡੇ ਨਾਲ ਵਿਸਥਾਰ 'ਚ ਦੱਸਣਗੇ, ਤੇ ਸਮੁੱਚੀਆਂ ਪੰਥਕ ਜਥੇਬੰਦੀਆਂ ਜਿੰਨੀਆਂ ਵੀ ਅਕਾਲੀ ਦਲ ਹਨ ਬਿਨਾਂ ਬਾਦਲ ਤੋਂ, ਉਹਨਾਂ ਸਾਰਿਆਂ ਨੇ ਇੱਥੇ ਹਾਜ਼ਰੀ ਭਰੀ, ਸੰਤ ਮਹਾਂਪੁਰਖਾਂ ਨੇ ਹਾਜ਼ਰੀ ਭਰੀ, ਦਲਿਤ ਜਥੇਬੰਦੀਆਂ ਦੇ ਆਗੂਆਂ ਨੇ, ਨਰੇਗਾ ਜਥੇਬੰਦੀਆਂ ਦੇ, ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਇੱਥੇ ਆਏ। ਸਾਰਿਆਂ ਦੀ ਇੱਕ ਸਰਬਸੰਮਤ ਰਾਏ ਹੈ ਕਿ Punjab ਦੀ ਸਰਕਾਰ ਤੇ ਮੋਦੀ ਸਰਕਾਰ ਇਹ ਭਾਰਤ ਦੇ ਸੰਵਿਧਾਨ ਤੇ ਜਮਹੂਰੀਅਤ ਨਾਲ ਮਜ਼ਾਕ ਕਰ ਰਹੀ ਹੈ। ਲਗਾਤਾਰ ਤਿੰਨ ਸਾਲਾਂ ਤੋਂ ਮੋਰਚਾ ਲੱਗਿਆ, ਸੱਤ ਜਨਵਰੀ ਤੋਂ ਤਿੰਨ ਸਾਲ ਹੋਣ ਲੱਗੇ ਹੈ। ਇਹਦੇ ਲਈ ਜੋ ਮਜ਼ਾਕ Punjab ਨਾਲ, ਪੰਥ ਨਾਲ, ਬੰਦੀ ਸਿੰਘਾਂ ਨਾਲ, ਕਾਨੂੰਨ ਨਾਲ, ਸੰਵਿਧਾਨ ਨਾਲ ਕੀਤਾ ਜਾ ਰਿਹਾ, ਉਹ ਸਾਰਿਆਂ ਨੇ ਇਸ ਗੱਲ ਦੇ ਉੱਤੇ ਅਸੀਂ ਪਹੁੰਚੇ ਕਿ ਸਾਡੇ ਕੋਲ ਕੋਈ ਰਸਤਾ ਨਹੀਂ ਕਿ Punjab ਹੁਣ ਕਰੋ ਜਾਂ ਮਰੋ ਦੀ ਨੀਤੀ ਤੇ ਆਵੇ ਤੇ ਸਮੁੱਚੇ ਉਹ ਭਾਈਚਾਰੇ, ਸਮੁੱਚੇ ਕਿੱਤੇ ਜਿਹੜੇ Punjab ਪ੍ਰਤੀ ਸੁਹਿਰਦ ਹਨ, ਉਹ ਇਕੱਠੇ ਹੋ ਕੇ ਇੱਕ ਫੈਸਲਾ ਕੁੰਨ ਲੜਾਈ ਲੜਨ। ਤੇ ਸਾਡੀ ਸਾਰਿਆਂ ਦੀ ਇੱਕ ਬੜੀ ਆਮ ਪੱਕੀ ਰਾਏ ਹੈ ਕਿ Punjab ਕਦੇ ਹਾਰਿਆ ਨਹੀਂ, ਨਾ ਮੁਗਲਾਂ ਤੋਂ ਹਾਰਿਆ, ਨਾ ਮੁਗਲਾਂ ਤੋਂ ਪਹਿਲਾਂ ਪਏ ਤੇ ਸਿਕੰਦਰ ਵੀ ਆਏ, ਇਸੇ ਤਰ੍ਹਾਂ ਅੰਗਰੇਜ਼ਾਂ ਤੋਂ ਅੱਜ ਤੱਕ ਵੀ, ਤੇ ਹੁਣ ਵੀ ਜਿਹੜੀ ਸਾਡੀ ਜਿੱਤ ਹੈ ਉਹ ਬੜੀ ਵਸ਼ ਹੈ। ਜੋ ਪ੍ਰੋਗਰਾਮ ਉਲੀਕੇ ਗਏ ਹਨ ਉਹਦੇ 'ਚ ਮੈਂ ਬੇਨਤੀ ਕਰਦਾ ਕਿ ਮੋਰਚੇ ਦੇ ਵੀ ਆਗੂ ਹਨ ਸਾਡੇ ਤੇ ਕਿਸਾਨ ਆਗੂ, ਬੜੇ ਵੱਡੇ ਕਿਸਾਨ ਆਗੂ ਡਾਕਟਰ ਦਰਸ਼ਨਪਾਲ ਜੀ ਤੇ ਮੋਰਚੇ ਦੇ ਜਿਹੜੇ ਸਾਡੇ ਸਰਪ੍ਰਸਤ ਹਨ ਬਾਪੂ ਗੁਰਚਰਨ ਸਿੰਘ ਜੀ, ਇਹ ਤੁਹਾਡੇ ਨਾਲ ਵਿਸਥਾਰ 'ਚ ਉਹ ਪ੍ਰੋਗਰਾਮ ਸਾਂਝੇ।